ਆਪਣੀਆਂ ਮੰਗਾਂ ਨੂੰ ਲੈ ਕੇ ਕਿਸਾਨਾਂ ਵੱਲੋਂ ਇੱਕ ਵਾਰੀ ਫੇਰ ਜਿਹੜਾ ਮੋਰਚਾ ਜਿਹੜਾ ਬੜੇ ਜੰਗੀ ਪੱਧਰ ਤੇ ਲਾਤਾ ਗਿਆ ਤੇ ਉਹਨਾਂ ਵੱਲੋਂ ਅੱਜ ਦਰਿਆ ਬਿਆਸ ਤੋਂ ਜਿਹੜਾ ਤਕਰੀਬਨ 250 ਦੇ ਕਰੀਬ ਟਰੈਕਟਰ ਟਰਾਲੀਆਂ ਦੇ ਰਾਹੀਂ ਇੱਕ ਕਾਫਲਾ ਜਿਹੜਾ ਵਿਸ਼ੇਸ਼ ਆ ਦਰਿਆ ਬਿਆਸ ਤੋਂ, ਇਹ ਸਰਵਣ ਸਿੰਘ ਪੰਧੇਰ ਜਿਹੜੇ ਨੇ ਕੋਆਰਡੀਨੇਟਰ ਨੇ, ਉਹਨਾਂ ਦੀ ਅਗਵਾਈ ਵਿੱਚ ਬਿਲਕੁਲ ਜਿਹੜਾ ਰਵਾਨਾ ਹੋਣ ਸਮੇਂ ਇੱਥੇ ਜਿਹੜੇ ਸਾਡੇ ਇਕੱਤਰ ਹੋਏ ਆ। ਵੱਖ-ਵੱਖ ਇਲਾਕਿਆਂ ਦੇ ਵਿੱਚੋਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਨੁਮਾਇੰਦੇ ਤੇ ਵੱਖ-ਵੱਖ ਜਥੇਬੰਦੀਆਂ ਦੇ ਨੁਮਾਇੰਦੇ ਵੀ ਅੱਜ ਵਿੱਚ ਹੋਏ ਆ ਔਰ ਇਹਨਾਂ ਦੀਆਂ ਮੰਗਾਂ ਜਿਹੜੀਆਂ ਕਿ ਦਿੱਲੀ ਸਰਕਾਰ ਵੱਲੋਂ ਅਜੇ ਤੱਕ ਜਿਹੜੀਆਂ ਮੰਗੀਆਂ ਨਹੀਂ ਗਈਆਂ, ਉਹਨੂੰ ਲੈ ਕੇ ਇੱਕ ਵਾਰੀ ਫੇਰ ਇਹਨਾਂ ਨੂੰ ਮੋਰਚੇ ਦਾ ਰਾਹ ਤਿਆਰ ਕਰਨਾ ਪਿਆ। ਅੱਜ ਸਾਡੇ ਕੋਲ ਸਰਵਣ ਸਿੰਘ ਪੰਧੇਰ ਜੀ ਜਿਹੜੇ ਕਿ ਕੋਆਰਡੀਨੇਟਰ ਨੇ, ਉਹਨਾਂ ਨਾਲ ਗੱਲਬਾਤ ਕਰਨਗੇ ਕਿ ਉਹ ਅੱਜ ਦਿੱਲੀ ਜਾ ਰਹੇ ਨੇ, ਉਹਨਾਂ ਦੇ ਕੀ ਮੁੱਖ ਮੰਗਾਂ ਨੇ ਤੇ ਕੀ ਉਹਨਾਂ ਦਾ ਮੰਤਵ ਹੈਗਾ ਜੀ।
ਆ ਦੇਖੋ, ਸਾਡਾ ਬਣਿਆ ਸੀਗਾ ਸਾਰਿਆਂ ਦਾ ਕਿਸਾਨ ਮਜ਼ਦੂਰ ਮੋਰਚੇ ਦਾ ਵੀ ਅੱਜ ਜਿੱਥੇ ਜਿੱਥੇ ਵੀ ਇਕੱਠੇ ਹੋਣਾ ਉੱਥੇ ਇਕੱਠੇ ਹੋ ਲਾਂਗੇ। ਹਾਲੇ ਇਹ 60% ਫੌਜ ਆਈ ਆ, ਰਾਤ ਤੱਕ ਆਉਂਦੀ ਰਹਿਣੀ, ਬਾਰਡਰ ਹਜੇ ਸਾਡਾ ਆ ਰਿਹਾ, ਉਹ ਜ਼ਿਆਦਾ ਦੂਰ ਪੈ ਰਿਹਾ। ਔਰ ਇਹਦੇ ਵਿੱਚ ਇਹ ਹੈਗਾ ਵੀ ਦੋ ਵੱਡੇ ਫੋਰਮ, SKM ਗੈਰ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਮੋਰਚਾ, ਦੋਵਾਂ ਕੋਲੇ ਦੇਸ਼ ਦੀਆਂ 225 ਜਥੇਬੰਦੀਆਂ ਜਿਹੜੀਆਂ ਵਾ 13 ਨੂੰ ਦਿੱਲੀ ਕੂਚ ਕਰਨਗੀਆਂ। ਔਰ ਇਹਦੀਆਂ ਜਿਹੜੀਆਂ ਮੰਗਾਂ ਹੈਗੀਆਂ ਵਾ ਸਾਡੀਆਂ, ਉਹ ਵੀ ਇੱਕ ਤਾਂ MSP ਖਰੀਦ ਦੀ ਗਰੰਟੀ ਦਾ ਕਾਨੂੰਨ ਬਣਾਇਆ ਜਾਵੇ, ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਦੇ ਅਨੁਸਾਰ ਫਸਲਾਂ ਦੇ ਭਾਅ ਦਿੱਤੇ ਜਾਣ, ਔਰ ਗੰਨੇ ਦੀ ਜਿਹੜੀ ਕੀਮਤ ਤੈਅ ਕਰਨਾ C2 plus 50% ਨਹੀਂ 100% ਦੇ ਹਿਸਾਬ ਨਾਲ ਉਹ ਦਿੱਤਾ ਜਾਵੇ। ਮੇਰੇ ਖਿਆਲ ਦੇਸ਼ ਦੀਆਂ ਸੈਂਕੜੇ ਮਿੱਲਾਂ ਦੇ ਖਿਲਾਫ ਲੱਖਾਂ ਕਰੋੜ ਰੁਪਈਆ ਬਕਾਇਆ ਕਿਸਾਨਾਂ ਦਾ ਖੜਾ, ਉਹ ਵਾਪਸ ਆਵੇ। ਲਖੀਮਪੁਰ ਖੀਰੀ ਦੇਖੋ ਮਹੀਨਾ ਰਹਿ ਗਿਆ ਇੱਕ, ਅਸੀਂ ਤਾਂ ਕਹਿੰਦੇ ਸੌਖਾ ਕੰਮ, ਉਹ ਬੰਦੇ ਨੂੰ ਬਾਹਰ ਕੱਢ ਦੇਣਗੇ ਇੱਕ ਤਾਂ ਲੋਕਾਂ ਦੇ ਵਿੱਚ ਤਾਂ ਦਿਲ ਤਾਂ ਠੰਡੇ ਹੋਣਗੇ, ਕ੍ਰਿਮੀਨਲ ਨੂੰ ਬਾਹਰ ਕੱਢਤਾ ਅਜੇ ਮਿਸ਼ਰਾ ਟੈਣੀ ਨੂੰ, ਉਹ ਮੰਗ ਵੀ ਹੈਗੀ ਆ। ਉਹ ਜ਼ਖਮੀਆਂ ਦਾ ਮੁਆਵਜ਼ਾ ਤੇ ਬਾਕੀ ਜਿਹੜੇ ਸ਼ਹੀਦ ਹੋਏ ਸੀ ਉਹਨਾਂ ਨੂੰ ਮੁਆਵਜ਼ਾ ਤੇ ਮਿਲਿਆ, ਨੌਕਰੀਆਂ ਨਹੀਂ ਮਿਲੀਆਂ ਹੈਗੀਆਂ। ਸਾਰੇ ਦਿੱਲੀ ਦੇ ਕੇਸ ਜਿਹੜੇ ਆ ਪਤਾ ਨਹੀਂ ਹਜ਼ਾਰਾਂ ਦੇ ਵਿੱਚ ਪਏ ਹੋਏ ਆ, ਵਾਪਸ ਲੈਣ ਦੀ ਕੋਈ ਵੱਡਾ ਮਸਲਾ ਨਹੀਂ ਹੈਗਾ। ਬਿਜਲੀ ਸੰਸ਼ੋਧਨ ਬਿੱਲ ਪੂਰੀ ਤਰ੍ਹਾਂ ਰਿਮੂਵ ਕਰਨਾ ਔਰ ਪੋਲੂਸ਼ਨ ਐਕਟ ਦੇ ਵਿੱਚੋਂ ਖੇਤੀਬਾੜੀ ਸੈਕਟਰ ਨੂੰ ਬਾਹਰ ਕੱਢਿਆ ਜਾਵੇ। ਇਸ ਤਰੀਕੇ ਨਾਲ ਮਜ਼ਦੂਰਾਂ ਦੀ ਮੰਗ ਵੀ ਆ ਵੀ ਨਰੇਗਾ ਪਾਈ ਹੋਈ ਆ 200 ਦਿਨ 700 ਰੁਪਈਆ ਦਿਹਾੜੀ। ਆਦੀਵਾਸੀਆਂ ਦੀ ਅਸੀਂ ਮੰਗ ਪਾਈ ਹੋਈ ਆ ਵੀ ਸੰਵਿਧਾਨ ਦੀ ਪੰਜਵੀਂ ਸੂਚੀ, ਉਹ ਲਗਭਗ ਉਹਨਾਂ ਦੀ ਜ਼ਮੀਨ ਰਿਕੁਆਇਰ ਕਰਨ ਵਾਲੀ ਗੱਲ ਹੈਗੀ ਆ ਵੀ ਉਹ ਸੰਵਿਧਾਨ ਦੀ ਪੰਜਵੀਂ ਸੂਚੀ ਆਦੀਵਾਸੀਆਂ ਨੂੰ ਜੰਗਲ, ਜ਼ਮੀਨ ਤੇ ਪਾਣੀ ਉਹਨਾਂ ਦਾ ਕਹਿੰਦੇ ਅਧਿਕਾਰ ਖੇਤਰ 'ਚ ਹੁੰਦਾ। ਹੁਣ ਇਹ ਸਰਕਾਰ ਧੱਕੇ ਜੋਰੀ ਕਰ ਰਹੀ ਹੈਗੀ ਆ, ਤਾਂ ਉਹਨਾਂ ਦੀ ਮੰਗ ਵੀ ਹੈਗੀ ਆ। ਤੋ ਇਸ ਤਰੀਕੇ ਨਾਲ ਜਦੋਂ 60 ਸਾਲ ਦਾ ਕਿਸਾਨ ਹੋ ਜਾਂਦਾ ਵਾ ਜਾਂ ਖੇਤ ਮਜ਼ਦੂਰ, ਉਹਨੂੰ 10,000 ਰੁਪਇਆ ਪ੍ਰਤੀ ਮਹੀਨਾ ਨੌਕਰੀ ਦਿੱਤੀ ਜਾਵੇ। ਵਿਸ਼ਵ ਵਪਾਰ ਸੰਸਥਾ ਦੀਆਂ ਨੀਤੀਆਂ ਸਾਡੇ ਖਿਲਾਫ ਜਾ ਰਹੀਆਂ ਨੇ। ਅਸੀਂ ਕਿਹਾ ਭਾਰਤ ਨੂੰ ਇਹਦੇ ਚੋਂ ਬਾਹਰ ਆਉਣਾ ਚਾਹੀਦਾ, ਖੇਤੀ ਸੈਕਟਰ ਬਾਹਰ ਕੱਢ ਲੈਣਾ ਚਾਹੀਦਾ ਤਾਂ ਜੋ ਸਾਡਾ ਬਚਾਅ ਹੋ ਸਕੇ। ਤੋ ਸਭ ਤੋਂ ਵੱਡੀ ਸੀ ਕਿਸਾਨ ਮਜ਼ਦੂਰ ਨੂੰ ਕਰਜ਼ੇ ਤੋਂ ਮੁਕਤ ਕਰਾਉਣਾ।
ਤਾਂ ਇਹ ਸਾਰੀਆਂ ਮੰਗਾਂ ਨੂੰ ਲੈ ਕੇ ਦਿੱਲੀ ਅੰਦੋਲਨ 2 ਆ ਜਿਹੜਾ ਚੱਲ ਰਿਹਾ ਹੈਗਾ ਵਾ, ਉਹਦੇ ਵਾਸਤੇ ਜਿਹੜਾ ਅੱਜ ਦਾ ਇਕੱਠ ਹੋ ਰਿਹਾ ਹੈਗਾ।
ਵੈਸੇ ਤੁਹਾਡਾ ਟਾਰਗੇਟ ਕੀ ਹੈ ਕਿ ਇਹ ਮੋਰਚਾ ਕਦੋਂ ਤੱਕ ਤੁਹਾਡਾ ਜਿਹੜਾ ਜਾਰੀ ਰਹੇਗਾ?
ਦੇਖੋ, ਇਹ ਤਾਂ ਸਰਕਾਰ ਨੂੰ ਪਤਾ ਹੋਊਗਾ। ਦੇਖੋ, ਜਿਵੇਂ ਕੱਲ ਮੀਟਿੰਗ ਹੋਣੀ ਹੈ, ਸਰਕਾਰ ਸਾਰੀਆਂ ਗੱਲਾਂ ਨਿਬੇੜਾ ਕਰ ਦੇਵੇ ਤੇ ਕੀ ਆ, ਨਹੀਂ ਕਰੂਗੀ। ਜਦੋਂ ਤੱਕ ਚੀਜ਼ਾਂ ਦਾ ਨਿਬੇੜਾ ਨਹੀਂ ਹੋ ਜਾਂਦਾ, ਕੋਈ ਸਾਰਥਕ ਹੱਲ ਮੀਟਿੰਗ ਵਿੱਚ ਜਾਂ ਮੋਰਚੇ ਦੇ ਚੱਲਦਿਆਂ ਹੋਇਆਂ ਪ੍ਰੈਕਟੀਕਲ ਤੌਰ ਤੇ ਨਿਕਲ ਨਹੀਂ ਜਾਂਦਾ, ਆਪਾਂ ਨੂੰ ਉਨੀ ਦੇਰ ਤੱਕ ਸੰਘਰਸ਼ ਕਰਨਾ ਪੈਣਾ।
ਕੇਂਦਰ ਸਰਕਾਰ ਵੱਲੋਂ ਤੁਹਾਨੂੰ ਇੱਕ ਪੱਤਰ ਵੀ ਜਾਰੀ ਕੀਤਾ ਗਿਆ, ਜਿਸ ਤੁਹਾਨੂੰ ਕੀਤਾ ਗਿਆ ਕਿ 12 ਤਰੀਕ ਨੂੰ ਤੁਹਾਡੀ ਜਿਹੜੀ ਮੀਟਿੰਗ ਬੁਲਾਈ ਗਈ। ਤੁਸੀਂ ਕੀ ਸਮਝਦੇ ਹੋ ਕਿ ਇਹ ਤੁਹਾਡੇ ਨਾਲ ਸਮਝੌਤੇ ਦੀ ਗੱਲ ਤੈਅ ਹੋ ਰਹੀ ਹੈ ਕਿ ਜਾਂ ਇਸ ਮੋਰਚੇ ਨੂੰ ਤਾਰਪੀਡੋ ਕੀਤਾ ਜਾ ਰਿਹਾ?
ਦੇਖੋ, ਤਾਰਪੀਟੋ ਨਹੀਂ ਸਵਾਲ ਹੁੰਦਾ, ਕਦੀ ਕਿਸੇ ਕੀਮਤ ਤੇ ਨਹੀਂ ਹੋਊਗਾ। ਦੇਖੋ, ਜਦੋਂ ਗੱਲਬਾਤ ਲਈ ਸਰਕਾਰ ਸੱਦਦੀ ਆ, ਆਪਾਂ ਨਹੀਂ ਜਾਂਦੇ, ਉਹਨਾਂ ਕੋਲ ਵੱਡਾ ਹਥਿਆਰ ਆ ਜਾਂਦਾ ਵੀ ਅਸੀਂ ਤਾਂ ਗੱਲਬਾਤ ਕਰਕੇ ਇਹਨਾਂ ਦਾ ਮਸਲਾ ਹੱਲ ਕਰਨਾ ਚਾਹੁੰਦੇ ਸੀ, ਕਿਸਾਨ ਆਗੂ ਆਉਂਦੇ ਨਹੀਂ, ਅਸੀਂ ਇਹ ਮੌਕਾ ਤਾਂ ਸਰਕਾਰ ਨੂੰ ਦੇਣਾ ਨਹੀਂ। ਹਾਂ, ਉਹ ਮੀਟਿੰਗ 'ਚ ਪਤਾ ਲੱਗੂ ਵੀ ਕੀ ਕਰਦੇ ਆ ਕੀ ਨਹੀਂ ਕਰਦੇ, ਨਹੀਂ ਤਾਂ ਅੰਦੋਲਨ ਤਾਂ ਚੱਲੂਗਾ ਹੀ।
ਨਹੀਂ, ਇਹ ਪੱਤਰ ਤੁਹਾਨੂੰ ਪਹਿਲਾਂ ਵੀ ਜਾਰੀ ਕੀਤਾ ਜਾ ਸਕਦਾ ਸੀ, ਅੱਜ ਹੀ ਕਿਉਂ ਜਾਰੀ ਹੋਇਆ?
ਹਾਂ, ਦੇਖੋ, ਇਹ ਤਾਂ ਅੰਦੋਲਨ ਦਾ ਦਬਾਅ ਆ ਵੀ ਪਹਿਲੀ ਵਾਰ ਇਤਿਹਾਸ 'ਚ ਪਹਿਲੀ ਮੀਟਿੰਗ ਵੀ ਕੇਂਦਰ ਦੇ ਮੰਤਰੀ ਚੱਲ ਕੇ ਪੰਜਾਬ ਆਏ, ਹੁਣ ਫੇਰ ਆ ਰਹੇ ਨੇ। ਇਹ ਲੋਕਾਂ ਦਾ ਉਹਨਾਂ ਨੂੰ ਰਿਪੋਰਟ ਆ ਵੀ ਲੱਖਾਂ ਕਿਸਾਨ ਮਜ਼ਦੂਰ ਦਿੱਲੀ ਨੂੰ ਕੂਚ ਕਰ ਰਹੇ, ਦਬਾਅ 'ਚ ਸਰਕਾਰ ਨੇ ਗੱਲਬਾਤ ਕੀਤੀ ਆ, ਫਿਰ ਵੀ ਅਸੀਂ ਕਹਿੰਦੇ ਚੰਗੀ ਗੱਲ ਆ।
ਤੁਹਾਡੀਆਂ ਮੰਗਾਂ ਸੰਬੰਧੀ, ਕਿਸਾਨਾਂ ਦੀਆਂ ਮੰਗਾਂ ਸੰਬੰਧੀ, ਮਜ਼ਦੂਰਾਂ ਦੇ ਸੰਬੰਧਾਂ ਸੰਬੰਧੀ ਪੰਜਾਬ ਸਰਕਾਰ ਦਾ ਕੋਈ ਰੋਲ ਚ ਹੈਗਾ?
ਨਹੀਂ, ਦੇਖੋ, ਸਿੱਧਾ ਜਿਹਾ ਇਸ ਵੇਲੇ ਅੰਦੋਲਨ ਕੇਂਦਰ ਦੇ ਖਿਲਾਫ, ਪੰਜਾਬ ਦਾ ਨਾ। ਹਾਂ, ਜਦੋਂ ਪੰਜਾਬ ਵਾਲੀਆਂ ਮੰਗਾਂ ਬਥੇਰੀਆਂ, ਬਹੁਤ ਮਸਲੇ, ਜਦੋਂ ਪੰਜਾਬ ਨਾ ਆਵਾਂਗੇ ਪੰਜਾਬ ਦਾ, ਇਹ ਦੇਸ਼ ਲੈਵਲ ਦਾ ਅੰਦੋਲਨ ਹੈ ਤੇ ਕੇਂਦਰ ਦੇ ਖਿਲਾਫ।
ਹਾਂਜੀ, ਤੁਸੀਂ ਕੁਝ ਕਹਿਣਾ ਚਾਹੋ ਜੀ?
ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ, ਰਣਜੀਤ ਸਿੰਘ ਰਾਜੂ, ਪ੍ਰਦੇਸ਼ ਅਧਿਅਕਸ਼, ਗ੍ਰਾਮੀਣ ਕਿਸਾਨ ਮਜ਼ਦੂਰ ਸਮਿਤੀ GKS Rajasthan.
ਨਾ ਦੱਸ ਕੇ।
ਇਹ ਦੇਸ਼ ਵਿਆਪੀ ਅੰਦੋਲਨ ਹੈ। ਸਰਕਾਰ ਇਸ ਗਲਤਫਹਿਮੀ 'ਚ ਨਾ ਰਵੇ ਵੀ ਕੇਵਲ ਪੰਜਾਬ ਦਾ ਅੰਦੋਲਨ ਹੈ ਜਾਂ ਹਰਿਆਣਾ ਦਾ ਅੰਦੋਲਨ ਹੈ। ਰਾਜਸਥਾਨ 'ਚੋਂ ਵੀ ਹਜ਼ਾਰਾਂ ਦੀ ਗਿਣਤੀ ਵਿੱਚ ਕਿਸਾਨ ਤਿਆਰੀਆਂ ਕਰੀ ਬੈਠੇ ਆ, ਟਰਾਲੀਆਂ ਸ਼ਿੰਗਾਰੀ ਬੈਠੇ ਆ। ਤੇ ਅੱਜ ਮੈਨੂੰ ਹੁਣੇ ਖਬਰ ਆਈ ਹੈ ਵੀ ਰਾਜਸਥਾਨ ਸਰਕਾਰ ਨੇ ਬਾਰਡਰ ਸੀਲ ਕਰਤੇ ਆ। ਪਰ ਜਦੋਂ ਹੜ੍ਹ ਆਉਂਦਾ ਨਾ, ਉਹ ਦਰਿਆ ਦੇ ਬੰਨ ਰਹਿੰਦੇ ਨਹੀਂਗੇ। ਇਹ ਜਨਤਾ ਦਾ ਹੜ੍ਹ ਹੈ, ਹੜ੍ਹ ਅੱਗੇ ਕੋਈ ਚੀਜ਼ ਟਿਕ ਨਹੀਂ ਸਕਦੀ। ਸਰਕਾਰ ਨੂੰ ਸਦਬੁੱਧੀ ਆਵੇ, ਕੱਲ ਦੀ ਮੀਟਿੰਗ ਵਿੱਚ ਜ਼ਿਆਦਾ ਮੰਗਾਂ ਮੰਨ ਲੇ, ਨਹੀਂ ਤਾਂ ਫਿਰ ਕਿ ਸਰਕਾਰ ਗੋਲੀ ਚਲਾ ਕੇ ਤਾਂ ਹੋ ਸਕਦਾ ਮਾੜਾ ਮੋਟਾ ਕਾਮਯਾਬ ਹੋ ਜੇ, ਬਿਨਾਂ ਗੋਲੀ ਚਲਾਏ, ਕਿਉਂਕਿ ਕਿਸਾਨ ਮਰਿਆ ਪਿਆ, ਰੋਜ਼ 85 87 ਆਤਮ ਹੱਤਿਆ ਹੋ ਰਿਹਾ ਕਿਸਾਨ ਕਰ ਰਿਹਾ ਹੈਗਾ। ਇਸ ਕਰਕੇ ਸਰਕਾਰ ਨੂੰ ਆਪਦੀ ਜ਼ਿੰਮੇਵਾਰੀ ਦਾ ਮੁਜ਼ਾਹਰਾ ਕਰਦੇ ਹੋਏ ਮੰਗਾਂ ਮੰਨਣੀਆਂ ਚਾਹੀਦੀਆਂ।
ਕੈਮਰਾਮੈਨ ਜੋਗੇਸ਼ ਦੇ ਨਾਲ ਰਕੇਸ਼ ਕੁਮਾਰ, PTC news, Baba Bakala Sahib.